ਕਬੱਡੀ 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 ਓਏ ਕਿ ਗੱਲ ਨਹੀਂ ਬਣੀ। ਅਗਲਿਆਂ ਨੂੰ ਅਸੀਂ ਕੰਡਾ ਕੱਢਣ ਨੂੰ ਸੋ ਪੁਆਇੰਟ ਲੱਗਿਆ ਹੁਣ ਤੂੰ ਖੜੇ ਉਹ ਵੀ ਕੀਮਤੀ ਨੇ ਓ ਧੀਰਾ।
ਜਿਨ੍ਹਾਂ ਦੇ ਕਰਕੇ ਮਾਨ ਸਨਮਾਨ ਹੋਇਆ, ਜਿਨ੍ਹਾਂ ਦੇ ਕਰਕੇ ਇਹ ਮਾਨ ਸਨਮਾਨ ਹੋਇਆ ਅਮਰੀਕ, ਇਹ ਮਾਨ ਸਨਮਾਨ।
ਇਹ ਮਾਨ ਸਨਮਾਨ ਮੈਂ ਪਹਿਲਾਂ ਆਖਿਆ ਕਿ ਕਰਮਾਂ ਵਾਲੇ ਆ ਮੁੰਡੇ, ਮਿਹਨਤ ਕਰਕੇ ਅੱਗੇ ਆਏ ਆ ਤੇ ਸਾਡੀਆਂ ਦੁਆਵਾਂ ਕਿ ਵਾਹਿਗੁਰੂ ਹੋਰ ਤਰੱਕੀਆਂ ਦੇਵੇ ਸਾਡੇ ਵੀਰ ਨੂੰ। ਔਰ ਜਿੰਨਾ
ਸਿੰਘ ਸਰਪੰਚ ਭੂਤੀ ਵਾਲਾ ਵੀ ਪੁੱਜੇ ਹੋਏ ਆ, ਬਹੁਤ ਬਹੁਤ ਧੰਨਵਾਦ ਆ। ਗਰਾਊਂਡ ਕਲੀਅਰ ਕਰੀਏ ਵੀਰੇ ਪਹਿਲੇ ਸੈਮੀ ਦੇ ਲਈ।
2100 ਦਾ ਵੱਡਾ ਸਹਿਯੋਗ ਵੀ ਇਸ ਮੇਲੇ ਲਈ ਹੈ ਤੇ ਸਪਲੀਮੈਂਟ ਵੀ ਇਸ ਸਾਲਾਨਾ ਜੋੜ ਮੇਲੇ ਦਾ ਕਬੱਡੀ ਕੱਪ ਦਾ ਆਪਣੇ ਅਖਬਾਰ ਦੇ ਰਾਹੀਂ ਦੁਨੀਆ ਨੂੰ ਦੱਸਿਆ ਹੈ। ਵੀਰਾਂ ਦਾ ਧੰਨਵਾਦ ਹੈ। ਬਾਈ ਗਰਾਊਂਡ ਜਮਾ ਕਲੀਅਰ ਕਰਾ ਦਿਓ, ਬਾਊਂਸਰ ਭਰਾਵਾਂ ਨੂੰ ਬੇਨਤੀ ਆ।
ਉਧਰ ਵੀਰ ਕਹਿੰਦੇ 12 2 12 12 2 12 12 2 12।
ਰੋਡ ਕਹਿੰਦੇ ਗੱਜਣ ਡੇਰਾ ਬਾਬਾ ਨਾਨਕ ਦੀ ਧਰਤੀ ਦਾ ਅਮਰੀਕ ਸਿੰਘ ਕਰੀ ਗੱਲ ਮੁੰਡੇ ਦੀ।
ਆਓ ਸਾਹਮਣੇ ਕਹਿੰਦੇ ਪਹਿਲੀ ਕਬੱਡੀ ਪਾਉਣ ਲੱਗੀ ਆ ਮੇਰੇ ਮਿੱਤਰੋ, ਉਹ ਪ੍ਰੀਤ ਬੁਲਾਵੇ ਗੱਲ ਪਹਿਲਾਂ ਵਾਲੀ ਪਹਿਲਾਂ ਵਾਲੀ ਪਹਿਲਾਂ ਵਾਲੀ। ਉਹ ਧੰਨਵਾਦ ਆ ਕਹਿੰਦੇ ਜੈਦ ਵਾਲੀ ਉਹ ਪ੍ਰੀਤ ਦਾ, ਪਰ ਇੱਧਰ ਕਹਿੰਦੇ ਗੱਜਣ ਪਹਿਲੀ ਕਬੱਡੀ ਪਾ ਰਿਹਾ। ਰਮਨ ਕਹਿੰਦੇ ਸੁਭਰਾਮੋ ਤੋਂ ਆਇਆ ਹੋਇਆ ਵੱਡਾ ਵੀਰ ਕਿਤੇ।
ਧੰਨਵਾਦ ਕਰਦੇ ਆ ਸਰਦਾਰ ਕੇਵਲ ਸਿੰਘ ਜੀ ਨੰਬਰਦਾਰ ਜੱਟਾਂ ਵਾਲੀ ਪਿੰਡ ਦੇ। ਆਓ ਸਾਰੇ ਪਰਿਵਾਰ ਦਾ, ਆਓ ਕਹਿੰਦੇ ਸਿਰੇ ਦਾ ਮੁਕਾਬਲਾ। ਉਧਰ ਕਹਿੰਦੇ ਮਨਦੀਪ ਗੋਰਾ ਜਲੰਧਰੀਆ, ਛਿੰਦਾ ਚਾਲ, ਇਹ ਮੁਕਾਬਲਾ ਵੱਖਰਾ ਮੇਰੇ ਮਿੱਤਰੋ। ਸਾਡੇ ਦਰਮਿਆਨ ਚੇਚੇ ਤੌਰ ਤੇ ਪੁੱਜ ਗਿਆ। ਬਹਿ ਗਏ ਵੀਰ ਬਣ ਕੇ ਜਿਹਦੀ ਕਲੀ ਤੇ ਡਿਊਟੀ ਕਲੀ ਪਾ ਦਈਏ। ਓ ਸ਼ਾਂਟੀ ਤੇ ਟਾਰਜਨ, ਓ ਸ਼ਾਂਟੀ ਤੇ ਟਾਰਜਨ, ਟਾਰਜਨ ਸ਼ਾਂਟੀ ਕਰਾਚੋ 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 ਕਰਾਚੋ। ਹਾਏ ਨਜ਼ਾਰਾ ਵੱਖਰਾ ਅਮਰੀਕ ਸਿੰਘ ਪੈਂਦੀ ਰੇਡ ਤੇ ਕਰੀ ਗੱਲ।
ਆਓ ਸਾਹਮਣੇ ਸਵਾਦ ਕਬੱਡੀ ਦਾ ਆਖਿਆ ਸੀਗਾ ਵੀ ਸਿੱਖ ਕੇ ਜਾਇਓ ਵੀ ਡਿਸਪਲਿਨ ਕਹਿੰਦੇ ਕਿਹਨੂੰ ਆ। ਅੱਜ ਆ ਧਰਤੀ ਤੋਂ ਪਰ ਗਰਾਊਂਡ ਦਾ ਥੋੜਾ ਜਿਹਾ ਡਿਸਪਲਿਨ ਬਣਾ ਕੇ ਰੱਖੀਏ, ਕਿਉਂਕਿ ਜਿਹੜੇ ਤੁਹਾਡੇ ਮਗਰ ਖੜੇ ਉਹ ਵੀ ਕੀਮਤੀ ਨੇ, ਜਿਹੜੇ ਚਾਲ ਦੇ ਪਾਰ ਖੜੇ ਉਹ ਵੀ ਕੀਮਤੀ ਨੇ। ਓ ਧੀਰਾ
ਇਹ ਤੁਹਾਡਾ ਹੀ ਆ ਸਾਰਾ ਕੁਝ। ਆਓ ਕਬੱਡੀ ਕਹਿੰਦੇ ਨਵੇਂ ਪਿੰਡੀਏ ਮਨਜੀਤ ਨੇ ਪਾਉਣੀ ਆ। ਕੁਲਵੀਰ ਸਾਡਾ ਵੀਰ ਵੀ ਚੇਚੇ ਤੌਰ ਤੇ ਪੁੱਜਿਆ ਹੋਇਆ। ਅੱਜ ਦੇ ਦਿਨ ਦਾ ਵੱਡਾ ਮੁਕਾਬਲਾ ਖੇਡਿਆ ਜਾ ਰਿਹਾ ਹੈ। ਬਹਿਰੀਏ ਭਰਾ ਬਣ ਕੇ, ਬਹਿਰੀਏ ਭਰਾ ਬਣ ਕੇ, ਬਹਿਰੀਏ ਭਰਾ ਬਣ ਕੇ, ਬਹਿਰੀਏ ਭਰਾ ਬਣ ਕੇ, ਆ ਮੂਹਰੇ ਅੜ ਕੇ ਹੌਸਲਾ ਕਰਕੇ ਭੂਤਰਿਆ ਸਾਹਨ ਸਿੰਘਾਂ ਤੋਂ ਫੜ ਕੇ ਕਿਸੇ ਕਿਸੇ ਨੂੰ ਬਲ ਹੁੰਦਾ ਤੰਗੀ ਲਾ ਕੇ ਦੇ ਕਾਲਮਾ ਵਾਲਾ ਜੇ ਫੇਰ।
ਆਓ ਕਿਹਦੇ ਕਾਲਵਾ ਵਾਲਾ ਜੀ ਆ ਗਿਆ ਕੁੜੀ ਆਸਟ੍ਰੇਲੀਆ ਵੱਲੋਂ, ਹੈਪੀ ਦੇ ਜੱਫੇ ਦਾ 1500 ਹੋਵੇਗਾ। ਆਓ ਸਾਹਮਣੇ ਦੇਖੋ ਮੇਰੇ ਮਿੱਤਰੋ, ਉਹਦਾ ਪੈਂਦੀਆਂ ਜੱਫੇ ਲੱਗਦੇ, ਉਹ ਵੱਡੇ ਮੱਲ ਭੜਦੇ ਆ ਮੇਰੇ ਮਿੱਤਰੋ। ਇਹ ਕਹਿੰਦੇ ਅਜੇ ਕਾਲਵਾ ਵਾਲਾ ਉਹ ਦੂਜੇ ਪਾਸੇ ਉਹ ਕਬੱਡੀ ਕਬੱਡੀ ਕਬੱਡੀ।
ਪੁਰੀਆ ਮੰਨਾ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਪ੍ਰੀਤ ਭਾਈ ਲੱਧੂ ਵਾਲਾ ਆਇਆ ਹੋਇਆ, ਰਿਸ਼ਪਾਨ ਮਾਲਾ ਵੇਖ ਰਿਹਾ ਸਾਡਾ ਭਰਾ ਜਿਹੜਾ ਲਿਖਦਾ ਹੁੰਦਾ ਕਿ ਮਾਝੇ ਵਾਲੇ ਭਵਾਂ ਦੀ ਹੈ ਇੱਕੋ ਹੀ ਪਛਾਣ, ਉੱਚੇ ਲੰਮੇ ਕੱਦ ਕਾਠ, ਸ਼ੇਰਾਂ ਜਿੰਨੀ ਜਾਨ, ਵੀਰਾ ਵੀਰਾ ਕਹਿ ਕੇ ਮੰਨ ਲਓ। ਆਹ ਪੈਂਦੀ ਹੋਈ ਰੇਡ ਇਧਰ ਸਿੰਨੂ ਕੰਗ ਕੱਲੇ ਵਾਲਾ ਮੇਰੇ ਮਿੱਤਰੋ, ਸੱਤਾ ਫਿਰੋਜ਼ਪੁਰੀਆ ਕੈਨੇਡਾ ਤੋਂ, ਚੋਲੇ ਵਾਲੇ ਸੁਖਮਨ ਦਾ ਜਿਗਰੀ ਯਾਰ, ਉਹ ਵੀ ਆਨੰਦ ਮਾਣਦਾ ਮੇਰੇ ਮਿੱਤਰੋ। ਇਹ ਕਹਿੰਦੇ ਹੈਪੀ ਸਭਰਾਵਾਂ ਵਾਲਾ ਜਿਹਦਾ ਅੱਜ ਦੇ ਮੇਲੇ ਤੇ ਦੁੱਖ ਦੁੱਖ ਦਾ ਸਨਮਾਨ, ਦੁੱਖ ਦੁੱਖ ਦਾ ਸਨਮਾਨ।
ਆਓ ਸਾਹਮਣੇ ਬੱਲੇ, ਪਾਣੀ ਸਿਰ ਤੋਂ ਲੰਘਦਾ ਲੱਗਦਾ, ਉਹ ਪਾਣੀ ਸਿਰ ਤੋਂ ਲੰਘਦਾ ਲੱਗਦਾ। ਉਹ ਗੱਜਣ ਕਿਹੜੇ ਕਬੱਡੀ ਪਾ ਰਿਹਾ, ਗੱਜਣ ਕਬੱਡੀ ਪਾ ਰਿਹਾ।
ਵਾਲਾ ਕਬੱਡੀ ਪਾ ਰਿਹਾ ਜਗਤਾਰ, ਆਪਣੇ ਸਾਊਂਡ ਕੋਲੇ ਆ ਜਾਵੇ। ਜਗਤਾਰ ਸਾਡਾ ਵੀਰ ਪ੍ਰੀਤ ਲਾਈਟ ਸਾਊਂਡ, ਮੇਰੀ ਬੇਨਤੀ ਆ ਉਹ ਆਪਣੇ ਸਾਊਂਡ ਦੇ ਕੋਲੇ ਆ ਜਾਵੇ। ਆਹ ਪੈਂਦੀ ਹੋਈ ਕਬੱਡੀ ਆ, ਚਾਰ ਨੇ ਹੈਪੀ ਸਭਰਾਵਾਂ ਵਾਲਾ। ਏ ਗੱਲ ਵੱਖਰੀ, ਗੱਲ ਵੱਖਰੀ, ਗੱਲ ਵੱਖਰੀ, ਜਵਾਨੀ ਅਥਰੀ।
ਮਾਨ ਸਾਹਿਬ ਦੇ ਮਾਸੜ ਦੇ ਮੁੰਡੇ ਕਹਿੰਦੇ ਹੈਪੀ ਦੇ ਇੱਕ ਜੱਫੇ ਦਾ 2100 ਦਿੱਤਾ ਜਾਵੇਗਾ। ਆਓ ਗੁਰਨੈਬ ਪ੍ਰਧਾਨ ਦੇ ਫੁੱਫੜ ਤੇ ਮਾਸੜ ਗਾਤੇ ਇਗਨੋਰ ਕਰਦੇ। ਆਓ ਦਿਲੋਂ ਦੁਆਵਾਂ ਨੇ, ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਆਓ ਸਾਹਮਣੇ ਕਹਿੰਦੇ ਰੇਡ ਪੈਂਦੀ ਆ, ਆਓ ਦੁਨੀਆ ਬੇਬੀ ਆ ਮੇਰੇ ਮਿੱਤਰੋ, ਸਮਾਂ ਸਮੇਂ ਨੂੰ ਵਰਤ
ਇਕੱਠ। ਉਧਰ ਕਹਿੰਦੇ ਸਾਡੇ ਵੀਰ ਸਤਿਕਾਰਯੋਗ ਨੇ ਮੰਡਾਲੇ ਦੇ ਮੇਲੇ ਦੇ ਉੱਪਰ ਗੁਰਬਖਸ਼ੀ ਸੰਧੂ ਸਾਹਿਬ ਦਾ 21,000 ਦੀ ਨਗਦ ਰਾਸ਼ੀ ਦਾ ਵੱਡਾ ਸਨਮਾਨ। ਨਿੰਮਾ ਬਡਾਲਾ, ਅਨਮੋਲ ਬਡਾਲਾ, ਅਨਮੋਲ ਦੂਲੇ ਵਾਲੀਆ ਤੇ ਬਲਰਾਜ ਦੂਲੇ ਵਾਲੀਆ ਵੀਰ ਸਾਡਾ ਕਹਿੰਦੇ 21,000 ਮਾਨ ਸਨਮਾਨ ਸਾਡੇ ਵੱਡੇ ਭਰਾ ਡੀਪੀ ਸੰਧੂ ਦਾ ਕੀਤਾ ਜਾਵੇਗਾ। ਉਧਰ ਗੁਰਦਿੱਤ, ਉਧਰ ਗੁਰਦਿੱਤ, ਉਧਰ ਨਵੇਂ ਪਿੰਡੀਆ
ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਉਹ ਧਰਤੀ ਹਿੱਲਦੀ ਆ, ਪਤਾ ਲੱਗਦਾ ਕਿ ਮੇਲਾ ਚੱਲਦਾ ਮੇਰੇ ਮਿੱਤਰੋ। ਉਹ ਪੱਟਾਂ ਦੇ ਥਾਪੀਆਂ ਵੱਜਦੀਆਂ, ਲੋਕ ਦੰਦ ਮਾਰਦੇ ਆ। ਉਹ ਤੇਰੀ ਅੱਖ ਨੇ ਸ਼ਰਾਰਤ ਕੀਤੀ ਕਿ ਸ਼ਹਿਰ ਵਿੱਚ ਰੌਲਾ ਪੈ ਗਿਆ। ਉਹ ਤੇਰੀ ਅੱਖ ਨੇ ਸ਼ਰਾਰਤ ਕੀਤੀ ਕਿ ਸ਼ਹਿਰ ਵਿੱਚ ਰੌਲਾ ਪੈ ਗਿਆ।
ਲਾ ਕੇ ਬੱਲੇ ਬੱਲੇ ਕਰਵਾਦੀ ਹੈ।
ਗੁਰੀ 1500 ਦੋ ਵੀਰਾ ਜੀ, ਉਧਰ ਗੁਰੀ 1500 ਪਹੁੰਚਦਾ ਲੱਗਿਆ ਰਣਧੀਰ
ਦੇ ਤੌਰ ਤੇ ਧੰਨਵਾਦ ਆ ਮੇਰੇ ਮਿੱਤਰੋ, ਔਰ ਧੰਨਵਾਦ ਆ ਨਿਰਮਲ ਸਿੰਘ ਜੀ ਗਿੱਲ ਸਾਹਿਬ ਹੋਰਾਂ ਦਾ। ਪੈਂਦੀ ਹੋਈ ਕਬੱਡੀ ਆ ਇਧਰ ਕਹਿੰਦੇ ਹੈਪੀ, ਗੱਲਾਂ ਕਹਿੰਦੇ ਗੱਭਰੂ ਸੀਤੇ ਵਾਲੀਆਂ ਪਿੰਦੂ ਦੀਆਂ, ਗੱਲਾਂ ਸਰਹਾਲੀ ਵਾਲੇ ਭੀੜੇ ਦੀਆਂ। ਆਹ ਪੈਂਦੀ ਹੋਈ ਕਬੱਡੀ ਦੇ ਉੱਪਰ ਕੌਣ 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 ਬੱਲੇ ਬੱਲੇ ਕਰਵਾਊਗਾ? ਉਹ ਸੀਤੇ ਵਾਲੀਆ ਵਾਹਿਗੁਰੂ ਦਾ ਵੀਰ, ਆਹ ਕਪੂਰਥਲਾ, ਕਪੂਰਥਲਾ, ਕਪੂਰਥਲਾ।
ਪਿਆਰ ਨਾਲ ਸੀਤੇ ਵਾਲੀਆਂ ਨਾ ਮਾਰ ਅੱਗ 'ਚ ਫੂਕਾਂ, ਇਹਦਾ ਢੇਰੀ ਵਾਲੀ ਖੇਡ ਖੇਡ ਕੇ ਜਵਾਨ ਹੋਇਆ। ਨਾ ਮਾਰ ਚੰਦਰਿਆ ਅੱਗ 'ਚ ਫੂਕਾਂ, ਅੱਗ 'ਚ ਫੂਕਾਂ ਨਾ ਮਾਰ ਚੰਦਰਿਆ। ਆਓ ਸਾਹਮਣੇ ਮੇਰੇ ਮਿੱਤਰੋ ਕਬੱਡੀ ਪੈ ਰਹੀ ਹੈ। ਇਧਰ ਹਰਜਿੰਦਰ ਸਿੰਘ ਜੀ ਸਰਪੰਚ ਦੀਨੇ ਦੀਨੇਵਾਲ ਇੱਥੇ ਪੁੱਜਣ ਤੇ ਧੰਨਵਾਦ। ਅਮਰੀਕ ਪੈਂਦੀ ਰੇਡ ਤੇ ਕਰੇਗਾ।
ਆਓ ਸਾਹਮਣੇ ਕਹਿੰਦੇ ਕਬੱਡੀ ਪੈ ਰਹੀ ਹੈ। ਉਧਰ ਕਹਿੰਦੇ ਪ੍ਰਧਾਨ ਸਾਹਿਬ ਦੇ ਮਾਸੀ ਦੇ ਮੁੰਡਿਆਂ ਵੱਲੋਂ ਆਸਟ੍ਰੇਲੀਆ ਦੇ $50 ਦਿੱਤੇ ਜਾਣਗੇ ਹੈਪੀ ਦੇ ਉੱਪਰ। ਆ ਸ਼ੈਂਟੀ ਹੈ, ਇਹਦਾ ਘਰਾਚੋਂ ਪਿੰਡ ਹੈ, ਇਹਦਾ ਜ਼ਿਲ੍ਹਾ ਸੰਗਰੂਰ ਹੈ ਮੇਰੇ ਮਿੱਤਰੋ। ਘਰਾਚੋਂ ਪਿੰਡ ਕਹਿੰਦੇ ਲੱਖੀ ਘੁਮਾਣ ਦਾ ਪਿੰਡ ਹੈ, ਜਿਹਨੇ ਗੱਲ ਕੀਤੀ ਕਿ ਤੁਸੀਂ ਹਾਥੀ ਮਿਲਦੇ ਵੇਖੇ ਨੇ, ਉਹ ਪੈਂਦੇ ਨਹੀਂ ਵੇਖੇ ਗੁਲਾਮਿਆਂ ਨੂੰ, ਅਸੀਂ ਕੰਡਾ ਕੱਢਣ ਨੂੰ ਫਿਰਦੇ ਆ, ਉਹ ਫਿਰਦੇ ਰਾਜੀ।
ਵੱਡਾ ਭਾਈ ਕਹਿੰਦੇ ਹਰਜਿੰਦਰ ਸਿੰਘ ਸਰਪੰਚ ਦੀਮੇ ਵਾਲ ਪੁੱਜ ਗਿਆ, ਸਿਮਰ ਬਾਈ ਆਇਆ ਹੋਇਆ। ਉਧਰ ਕਹਿੰਦੇ ਡੋਗਰੇ ਵਾਲੇ ਸਰਪੰਚ ਦੀਆਂ ਵੱਡੀਆਂ ਗੱਲਾਂ ਨੇ। ਅੱਜ ਦੇ ਮੇਲੇ ਤੇ ਜਿਹੜੀ ਗੱਡੀ ਦਿੱਤੀ ਗਈ ਹੈ ਨੈਲੇ ਬਘਿਆੜ ਜੋਗੇ ਵਾਲੀਏ ਨੂੰ, ਉਹਦੇ ਵਿੱਚ ਵੀ ਬਹੁਤ ਵੱਡਾ ਸਹਿਯੋਗ ਬਿੱਲੇ ਗਿੱਲ ਤੀਨੇ ਵਾਲੀਏ ਨੇ ਪਾਇਆ। ਉਧਰ ਭੀਰਾ ਸਰਪੰਚ ਸਿੰਘ ਹੋਰਾਂ ਦਾ ਤੇ ਨਾਲ ਸਾਡੇ ਸਾਰੇ ਸਾਥੀਆਂ ਦਾ।
ਜਦੋਂ ਮੇਲਾ ਚੋਬਰ ਦੇ ਹੋਵੇ ਉਦੋਂ ਤਾੜੀਆਂ ਵੱਜਦੀਆਂ, ਆਓ ਜਦੋਂ ਮੇਲਾ ਜਵਾਨੀ 'ਚ ਹੋਵੇ ਉਦੋਂ ਤਾੜੀਆਂ ਵੱਜਦੀਆਂ, ਤੇ ਜਦੋਂ ਗੱਭਰੂ ਜਵਾਨੀ 'ਚ ਹੋਵੇ ਉਦੋਂ ਮੂੰਹ ਤੇ ਨਿੱਕੀਆਂ ਨਿੱਕੀਆਂ ਫਿੰਸੀਆਂ ਨਿਕਲਦੀਆਂ। ਅੱਜ ਤਾੜੀ ਵੱਜਦੀ ਵੀ ਮੇਲਾ ਜਵਾਨੀ ਦੇ ਵਿੱਚ ਹੈ। ਆਓ ਸਾਹਮਣੇ, ਆਓ ਸਾਹਮਣੇ।
ਉਹ ਤਾਂ ਕਹਿੰਦੇ ਸਤਿਗੁਰ ਬੈਰੀਗੇਡ ਵਾਲਿਆਂ ਦਾ ਚੇਚੇ ਤੌਰ ਤੇ ਵੱਡਾ ਧੰਨਵਾਦ ਹੈ ਮੇਰੇ ਮਿੱਤਰੋ। ਪ੍ਰੀਤ ਦੀ ਸਾਉਣ ਲੱਗੀ ਹੋਈ ਹੈ, ਫਤਿਹਗੜ੍ਹ ਸਭਰਾਵਾਂ ਦਾ ਮੇਲਾ ਚੱਲਦਾ। ਉਧਰ ਕਹਿੰਦੇ ਲਾਲਪੁਰੀਆ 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 ਲਾਲਪੁਰੀਆ। ਆ ਵੀ ਫਾਟਕ ਹੈ, ਜਿਵੇਂ ਮਖੋਲਾ ਫਾਟਕ ਦੁੱਖ ਦਿੰਦਾ। ਇਹ ਆਲੇ ਵਾਲਾ ਪਿੰਡ ਅਮਰੀਕਾ ਦੇ ਵਿੱਚ ਰਹਿੰਦਾ। ਯਾਰੀ ਆ ਜਤਿੰਦਰ ਜੌਲ ਦੇ ਨਾਲ, ਸੁੱਖ ਪੱਟੇ ਦੇ ਨਾਲ, ਲੱਗੀ ਜਹਾਂਗੀਰ ਵਾਲਾ ਵੀਰ ਹੈ ਸਾਡਾ। ਆਓ ਸਾਹਮਣੇ ਮੇਰੇ ਮਿੱਤਰੋ, ਮੇਰੇ ਮਿੱਤਰੋ, ਮੇਰੇ ਮਿੱਤਰੋ, ਇਹਦਾ ਭੰਗਾਲਾ ਪਿੰਡ ਆ, ਸੁੱਖ ਨਾਮ ਹੈ। ਉਧਰ ਖਡੂਰ ਸਾਹਿਬ ਦੀ ਧਰਤੀ ਆ। ਹਾਂਜੀ ਹਾਂਜੀ
ਹਾਂਜੀ, ਪਿਆਰ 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 ਨਾਲ ਆ ਚੋਹੀ ਕਹਿੰਦਾ
ਉਹ ਵੱਜ ਵੁੱਜ ਲੈਣ ਦੇ ਕੁਛ ਨਹੀਂ ਹੁੰਦਾ ਫੁੱਲੇ ਵਾਲੀਓ, ਆਪਣੇ ਕਹਿਣ ਤੇ ਇਹਨਾਂ ਨੇ ਕਿਹੜਾ ਹਟਣਾ। ਆਓ ਦੁਨੀਆ ਕਰੀ ਗੱਲ ਸੁਣ।
ਆਓ ਸਾਹਮਣੇ, ਆਓ ਸਾਹਮਣੇ, ਇਹ ਪਹਿਲਾ ਸੈਮੀ ਆ, ਇਹ ਪਹਿਲਾ ਸੈਮੀ ਆ, ਉਹ ਦੂਜਾ ਚੱਲਣਾ ਫਿਰ ਫਾਈਨਲ ਹੋਵੇਗਾ। ਇਹ ਤੇ ਕਹਿੰਦੇ ਕੱਲਾ ਕੱਲਾ ਪੜਾਕਾ, ਇਹ ਕੱਲਾ ਕੱਲਾ ਬਣਿਆ ਹੋਇਆ ਕਿ ਪਿਆਰ ਤਕਦੀਰ ਨਾਲ ਰਿਹਾ।
ਹਾਫ ਟਾਈਮ ਹੋਇਆ, ਪੁਆਇੰਟ 13 13.5। ਬਾਬੇ ਦੀ ਜਿੰਦ ਜਾਨ ਕੁੜੇ, ਜਿੱਥੇ ਵਾਧਾ ਯਾਰ ਸੰਘੇੜਾ ਨਹੀਂ ਕਿਤੇ ਮਾਰ ਜਲੰਧਰ ਗੇੜਾ ਨਹੀਂ ਜਲੰਧਰ ਜਾਂ ਗੋਰਾ ਵੀਰ ਆ ਸਾਡਾ। ਪਹਿਲਾ ਪ੍ਰਾਈਜ਼ 1.5 ਲੱਖ ਮੋਟਰਸਾਈਕਲ ਕੁਲਦੀਪ ਸੰਧੂ ਨੇ ਕਹਿੰਦੇ ਦੂਜਾ ਪ੍ਰਾਈਜ਼ ਦੇਣਾ ਅਮਰੀਕਾ 1,21,000 ਦੇ। ਕਰੀ ਗੱਲ ਵੀਰ।
ਆਓ ਸਾਹਮਣੇ ਕਹਿੰਦੇ ਕਬੱਡੀ
ਕਿਲਾ ਪੱਤੀ ਵਾਲਾ ਯਾਰੀ ਆ ਕਹਿੰਦੇ ਸਰਵਿੰਦਰ ਸਿੰਘ ਸਭਰਾ ਲੋਹਗੜ੍ਹ ਅਮਰੀਕਾ ਵਾਲਿਆਂ ਦੇ ਨਾਲ ਤੇ ਗੱਲਾਂ ਚੱਲਦੀਆਂ। ਲਾਲਜੀਤ ਢਿੱਲੋਂ ਟਰਾਂਸਪੋਰਟ ਮੰਤਰੀ ਪੰਜਾਬ, ਉਧਰ ਸਤਿਕਾਰ ਕਰਾਂਗੇ ਗੁਰਦੇਵ ਸਿੰਘ ਜੀ ਸਰਾਜ USA, Karan Gill USA ਤੇ ਲਵ ਢਿੱਲੋਂ ਕੈਨੇਡਾ। ਆਓ ਲੱਗਦਾ ਜੱਫਾ,
ਇੱਕ ਜੱਫੇ ਦੇ 1000 ਰੁਪਇਆ ਦੇਣਗੇ। ਧੰਨਵਾਦ ਹੈ ਕਹਿੰਦੇ ਵੀਰਾਂ ਦਾ। ਆਓ ਸਾਹਮਣੇ ਇਹ ਕਹਿੰਦੇ ਲਾਲ ਭੂਰੀ ਹੈ, ਮੰਨਾ ਕਹਿੰਦੇ ਕਬੱਡੀ ਪਾ ਰਿਹਾ, ਅਮਰੀਕਾ ਦੇ ਕੱਪਾਂ ਦਾ ਬੈਸਟ ਹੈ ਬਾਈ ਯਾਰ। ਨੰਬਰ ਕਹਿੰਦੇ ਰੇਡਰ ਦੇ। ਉਹ ਕਹਿੰਦੇ ਵਾਹਿਗੁਰੂ ਕਹਿ ਕੇ ਚੱਕ ਲੋ, ਉਹ ਜੇ ਕੋਈ ਸ਼ੱਕੀ ਲੱਗਦਾ, ਕਹਿੰਦੇ ਵਾਹਿਗੁਰੂ ਕਹਿ ਕੇ ਚੱਕ ਲੋ ਜੇ ਕੋਈ ਸ਼ੱਕੀ ਲੱਗਦਾ। ਅਜੇ ਕਹਿੰਦੇ ਕਾਲਮਾ ਵਾਲਾ ਕਬੱਡੀ ਪਾਉਣ ਦੇ ਲਈ ਬਣਿਆ ਹੋਇਆ, ਉਹ ਟਰਾਈ ਕੀਤੀ ਆ। Number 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 number, kabaddi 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 kabaddi. ਓਏ
ਓਏ ਲੱਗ ਗੱਜਣ ਨੂੰ ਇੱਕ ਵਾਰੀ ਪਤਾ ਲੱਗੇ ਫਤਿਹਗੜ੍ਹ 'ਚ ਕੱਪ ਹੁੰਦਾ ਲੱਗ ਗੱਜਣ ਨੂੰ, ਪਰ ਉਧਰਲੇ ਬੰਨੇ ਜੇ ਕਾਲਮਾ ਵਾਲਾ।
ਕਹਿੰਦੇ ਦਿਲੋਂ ਧੰਨਵਾਦ ਹੈ ਕਬੱਡੀ ਦਾ ਅਖਾੜਾ। ਲੈ ਵੀ ਕੁਲਦੀਪ, ਕੁਲਦੀਪ ਲੈ ਕੇ ਲਾਂਭੇ ਤੇਰੇ ਪਿੱਛੇ, ਹਰ ਸਾਲ ਹੀ ਤਾਨੇ ਮਾਰਦਾ ਸੀਗਾ, ਸਤਾਉਂਦਾ।
ਘਰਾਚੋਂ ਵਾਲੇ ਦੇ ਮੂਹਰੇ ਕਹਿੰਦੇ ਕਬੱਡੀ ਦਾ ਟਾਰਜਨ ਮੇਰੇ ਮਿੱਤਰੋ। ਰੌਲਾ ਹੱਲੋ ਕਹਿੰਦੇ ਖਡੂਰ ਸਾਹਿਬ ਵਾਲਾ ਕਬੱਡੀ ਪਾ ਰਿਹਾ ਮੇਰੇ ਮਿੱਤਰੋ, ਹੈਪੀ ਸਭਰਾਵਾਂ ਵਾਲਾ, ਫਰੰਦੀਪੁਰੀਏ ਗੋਪੀ ਦੀ ਟੀਮ। ਉਧਰ ਕਹਿੰਦੇ ਸਰਹਾਲੀ ਵਾਲਾ।
ਪੱਗ ਦਾ ਫਰਾਟਾ ਜਿਵੇਂ ਨੀਲੇ ਫੋੜ ਦਾ, ਪੱਗ ਦਾ ਫਰਾਟਾ ਜਿਵੇਂ ਨੀਲੇ ਫੋੜ ਦਾ। ਆਓ ਸਾਹਮਣੇ ਕਹਿੰਦੇ ਕਬੱਡੀ ਪੈ ਰਹੀ ਹੈ, ਉਧਰ ਕਹਿੰਦੇ ਦੁਨੀਆ ਦੁਨੀਆ ਟਿਕੀ ਬੈਠੀ ਹੈ। ਚੋਟੀ ਦਾ ਮੇਲਾ ਮੇਰੇ ਮਿੱਤਰੋ, ਇਹ ਕਹਿੰਦੇ ਸ਼ਹੀਦਾਂ ਦੀ ਧਰਤੀ ਆ, ਸ਼ਾਮ ਸਿੰਘ ਜੀ ਦੇ ਤਾਰੂ ਦਾ ਇਹ ਵੱਡਾ ਮੇਲਾ ਚੱਲਦਾ ਮੇਰੇ ਮਿੱਤਰੋ। ਆਓ ਸਾਹਮਣੇ ਨਵੇਂ ਪਿੰਡ ਆ।
ਆਓ ਕਹਿੰਦੇ ਕੰਗ ਕੱਲੇ ਵਾਲਾ ਸਿੰਬੂ ਕਬੱਡੀ ਪਾ ਰਿਹਾ। ਇਹ ਬੜਾ ਕਹਿੰਦੇ ਆਹ ਸਿਆਣਾ ਰੇਡਰ ਹੈ, ਇਹ ਦਿਲਦਾਰ ਬੰਦਾ, ਇਹ ਯਾਰਾਂ ਦਾ ਯਾਰ ਬੰਦਾ, ਇਹ ਦਿਲਦਾਰ ਬੰਦਾ, ਯਾਰਾਂ ਦਾ ਯਾਰ ਬੰਦਾ। ਆਓ ਸਿੰਬੂ ਕੰਗ ਕੱਲੇ ਵਾਲਾ, ਫਰੰਦੀਪੁਰੀਆ ਗੋਪੀ ਖੇਡ ਕਬੱਡੀ ਦਾ ਹਿਮਾਲਿਆ ਫੱਬਦੀ ਹੈ, ਸਰਦਾਰੀ ਥੱਪਦੀ ਹੈ ਮੇਰੇ ਮਿੱਤਰੋ। ਬਾਜਾਂ ਵਾਲੇ ਮਾਹੀ ਦੀ ਕਿਰਪਾ, ਸ਼ਹੀਦਾਂ ਸਿੰਘਾਂ ਦੀ ਕਿਰਪਾ। ਆਓ ਕਹਿੰਦੇ ਵੱਡਾ ਮੇਲਾ ਚੱਲੀ ਜਾਂਦਾ, ਹਲਕਾ ਜਿਹਾ ਟੱਚ ਕਰਕੇ ਲਾਲਪੁਰੀਆ।
ਔਖੇ ਜੱਫੇ ਲੱਗਦੇ ਚੋਟੀ ਦੇ ਮੱਲਾਂ ਨੂੰ, ਉਹ ਪੱਕੜੀ ਬਦਾਮ ਖਾ ਕੇ ਮੱਲ ਨਹੀਂ ਬਣੀ, ਥੋੜਾ ਟਾਈਮ ਠਹਿਰ ਜੋ ਬਣਾ ਕੇ ਛੱਡਾਂਗੇ। ਉਹ ਜਿਹੜੇ ਸਾਨੂੰ ਆਖਦੇ ਕਿ ਗੱਲ ਨਹੀਂ ਬਣੀ,
ਸਾਨੂੰ ਆਖਦੇ ਗੱਲ ਨਹੀਂ ਬਣੀ, ਆਹ ਗੱਲ ਬਣਾ ਦੀ ਮੁੰਡੇ ਨੇ ਮੇਰੇ ਮਿੱਤਰੋ। ਲਾ ਤਕੜੀਆਂ ਓ ਗੁਰਦਿੱਤ, ਓ ਗੁਰਦਿੱਤ, ਏ ਇੱਕ ਤੇ ਦੀਵਾ, ਇੱਕ ਤੇ ਦੀਵਾ, ਇੱਕ ਤੇ ਦੀਵਾ, ਇੱਕ ਤੇ ਦੀਵਾ, ਇੱਕ ਤੇ ਦੀਵਾ। ਓ ਗੱਜਣ, ਗੱਜਣ ਤੇ ਗੁਰਦਿੱਤ, ਓ ਗੱਜਣ ਤੇ ਕਹਿੰਦੇ ਸੋਢੀ, ਓ ਜਿੰਦੇ ਲਾ ਦੇ, ਓ ਜਿੰਦੇ ਲਾ ਦੇ, ਓ ਜਿੰਦੇ।
ਬਹੁਤ ਲੱਗੇ ਪਰ ਜਿਹੜਾ ਕੁਝ ਹੋਇਆ ਉਹ ਤਾੜੀ ਮਾਰੋ ਮੁੰਡੇ ਦੇ ਲਈ ਓਏ।
ਗਣਦਾ ਸਭ ਤੋਂ ਖਤਰਨਾਕ
ਪਤੰਦਰ ਨੇ ਲਾਇਆ ਵੀ ਧੁੰਨ ਗਿਆ, ਲਾਇਆ ਵੀ ਧੁੰਨ ਗਿਆ। ਇਹ ਪਤਾ ਲੱਗਾ ਜਿਵੇਂ ਫਿਰੋਜ਼ਪੁਰ ਚ ਜੱਫਾ ਲੱਗਾ, ਇਹ ਪਤਾ ਹੀ ਆ ਗਿਆ।
ਆ ਮੈਚ ਦਾ ਰਿਜ਼ਲਟ ਵੀ ਕਹਿੰਦੇ ਵੱਖਰਾ ਜਿਹਾ ਹੋਵੇਗਾ। ਆਓ ਕਰਾਚੇ ਵਾਲਾ, ਕਰਾਚੇ ਵਾਲਾ, ਕਰਾਚੇ ਵਾਲਾ ਤੇ ਗੁਰਦਿੱਤ, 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 ਗੁਰਦਿੱਤ। ਆਓ ਕਰ ਦੋ ਖੋਜੇ ਆ ਬੱਲੇ ਬੱਲੇ ਬੱਲੇ। ਪੈਂਦੀਆਂ ਜੀ ਯਾਰ ਕਦੇ ਪੂਰੇ ਪੱਖ ਨਾ, ਸੌ ਰੱਬ ਦੀ ਬੰਦੇ ਦੇ ਪੱਲੇ ਰਹਿੰਦਾ ਕੱਖ ਨਾ, ਸੌ ਰੱਬ ਦੀ ਬੰਦੇ ਦੇ ਪੱਲੇ ਰਹਿੰਦਾ ਕੱਖ ਨਾ। ਆਓ ਚੋਟੀ ਦਾ ਮੈਚ ਉਧਰਲੇ ਬੰਨੇ ਗੁਰਪ੍ਰੀਤ USA Dhaliwal transport.
ਨਾਲ ਰਿਹਾ ਸਾਡਾ ਮੁੱਢ ਤੇ ਸੱਤ ਪਾਰ ਕੱਢ ਲਵੇ, ਦੂਜੇ ਫੜ ਖੁੱਦ ਕੇ ਸ੍ਰੀ ਨੱਪ ਕੇ ਚੂਹੇ ਦਿੱਤੇ ਚੌੜ ਬੱਲਵਾ।
ਕੇ ਮਰਦ ਦਲੇਰਾ ਮਰ ਗਏ ਮੇਰੇ ਮਿੱਤਰੋ। ਉਧਰ ਸੀਤੇ ਵਾਲੀਆ ਤਿਆਰ ਹੈ, ਨਾਲ ਹੈਪੀ ਤਿਆਰ ਹੈ। ਓਏ ਗੱਲਾਂ ਵੱਡੀਆਂ, ਗੱਲਾਂ ਵੱਡੀਆਂ, ਗੱਲਾਂ ਵੱਡੀਆਂ ਅੱਜ ਦੇ ਮੇਲੇ ਦੀ, ਅੱਜ ਦੇ ਦਿਨ ਦਾ ਵੱਡਾ ਮੈਚ। ਸੀਤੇ ਵਾਲੀਆਂ ਗੱਲਾਂ ਦੁਨੀਆ ਦੇ ਵਿੱਚ। ਆਹ ਛੋਟਾ ਵੀਰ ਕਰਦਾ ਕੋਸ਼ਿਸ਼, ਆਹ ਦੇਖ
ਵੀ ਉਹ ਪੱਪੀ ਵੀ ਨਹੀਂ ਪੈੜ ਕਰੇ ਭੁੱਖੇ ਸ਼ੇਰ ਨੂੰ। ਆਹ ਸਾਹਮਣੇ ਕਬੱਡੀ ਪੈ ਰਹੀ ਹੈ ਲਾਲਪੁਰੀਆ ਕਹਿੰਦੇ ਕੱਟਾ। ਉਹ ਲੋਕ ਨਜ਼ਾਰਾ ਲੈਣ ਦੇ ਲਈ ਪਹੁੰਚੇ ਹੋਏ ਆ। ਆ ਕਹਿੰਦੇ ਸਿੱਧੂ ਕੰਗ ਕੱਲੇ ਵਾਲਾ ਕਬੱਡੀ ਪਾ ਰਿਹਾ। ਇੱਕ ਗੱਲ ਚੇਤੇ ਰੱਖਿਓ, ਉਹਨਾਂ ਹਿਰਨੀਆਂ ਦੀ ਉਮਰ ਉਹ ਜ਼ਿਆਦਾ ਲੰਬੀ ਨਹੀਂ ਹੁੰਦੀ। ਉਹ ਜਿਹੜੀਆਂ ਸ਼ੇਰ ਦੀ ਜੂ ਜੋ ਪਾਣੀ ਪੀਂਦੀਆਂ, ਉਹਨਾਂ ਹਿਰਨੀਆਂ ਦੀ ਉਮਰ। ਗੱਜਣ ਫੇਰ ਆ ਗਿਆ।
ਉਹ ਗੱਜਣ ਦਾ ਗੁਰਦਿੱਤ, ਉਹ ਗੱਜਣ ਦਾ ਗੁਰਦਿੱਤ ਜੀ ਉਹ ਸਾਰਿਆ ਉਹ ਨਜ਼ਾਰਾ ਲਿਆਦਾ।
ਆਓ ਸਾਹਮਣੇ, ਆਓ ਸਾਹਮਣੇ ਜੋਬਨ ਗਿੱਲ ਨਾਲ ਗੁਰਪਿੰਦਰ ਕਿਲੇ ਦਾ ਵੀਰ ਤਗੜਾਨ। ਆਓ ਸਾਹਮਣੇ ਦੇਖੋ ਮੇਰੇ ਮਿੱਤਰੋ, ਆਓ ਕਬੱਡੀ ਪੈਂਦੀ ਹੈ। ਇਹ ਪਤਾ ਲੱਗਦਾ ਮੇਲਾ ਚੱਲਦਾ ਆ। ਧੂੜ ਦੀ ਕਿਸੇ ਘਰ ਨੂੰ ਉੱਠਦੀ ਆ। ਇਹ ਕਬੱਡੀ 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 ਕਬੱਡੀ। ਆ ਬੰਦ ਕਰਦੇ ਵੀ ਭੱਜ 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 ਮਾਸੀ ਦਾ ਪੁੱਤ, ਇਹ ਗੱਭਰੂ ਨਹੀਂ ਭੱਜਦਾ।
ਰਾਹ ਬੰਦ ਕਰਦੇ। ਜਗਸੀਰ ਭੁੱਲਰ, ਮਲਕੀਤ ਗੱਟਾ, ਅਮਰਤ ਯੂਕੇ। ਆਹ ਕਬੱਡੀ ਤੋਂ ਬਾਅਦ ਕਰਾਂਗੇ ਗੱਲ ਭਰਾਵਾਂ ਦੀ। ਉਧਰਲੇ ਬੰਨੇ ਸ਼ਾਂਤੀ ਕਰਾਚੋ, ਕਰਾਚੋ ਗੁਰਦਿੱਤ। ਆਓ ਖੜੇ ਪੈਰ ਯਾਰ ਦੇ ਨਾਲ ਅੱਜ ਦੇ ਦਿਨ ਦਾ ਵੱਡਾ ਮੈਚ। ਉਧਰ ਸੁਖਦੇਵ ਬਾਈ ਆ ਗਿਆ ਹੈ। ਯਸਨੂਰ ਟਰਾਂਸਪੋਰਟ ਦੁਬਈ ਦੇ ਵਿੱਚ ਵੱਡਾ ਰਤਬਾ ਯਾਰੀ ਆ ਕਹਿੰਦੇ ਨੌਜਵਾਨ ਪਿੰਦਰ ਸ਼ਾਹ ਵਾਲੀਏ ਨਾਲ। ਇਹ ਸੀਚੇ ਵਾਲੀਆ। ਆਓ ਸਿੰਮੂ ਕੰਗ ਕੱਲੇ ਵਾਲਾ। ਟੱਕਰ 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 ਟੱਕਰ।
ਆਓ ਆਓ।
ਮੈਚ ਬਹੁਤਾ ਹੀ ਵਧੀਆ ਆਇਆ।
ਭਾਈ ਦੋਵੇਂ ਟੀਮਾਂ ਸੁਰ ਸਿੰਘ ਤੇ ਬੁੱਟਰ, ਸੁਰ ਸਿੰਘ ਤੇ ਬੁੱਟਰ, ਇਹ ਦੋਵਾਂ ਟੀਮਾਂ ਨੂੰ ਬੇਨਤੀ ਵੀ ਆਪਾਂ ਅਗਲੇ ਮੈਚ ਲਈ ਗਰਾਊਂਡ ਦੇ ਵਿੱਚ ਆਈਏ ਜਲਦੀ ਨਾਲ ਬੁੱਟਰ ਤੇ ਸੁਰ ਸਿੰਘ।
ਮੈਚ ਖਤਮ ਹੋ ਗਿਆ ਵਾ। ਪੁਆਇੰਟ ਹੈਗੇ ਆ 23.5 ਤੇ 28, 23.5 Frandipur ਦੇ ਆ ਤੇ 28 Khadur Sahib ਦੇ ਆ। ਮਿਲਦੇ ਆ ਕਿਸੇ ਹੋਰ ਦਿਨ, ਤੱਕ ਲਈ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦਾ ਗੁੱਡ ਦਾ ਬਾਏ।
ਮੈਚ ਸਮਾਪਤ।